ਹਾਂਜੀ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ land expert 'ਚ। ਅੱਜ ਗੱਲ ਕਰਾਂਗੇ ਆਪਾਂ ਦੋਸਤੀ ਬਾਰੇ, ਯਾਰੀ ਬਾਰੇ, ਕਿ ਦੋਸਤੀ ਵਿੱਚ ਕੀ ਦੋਸਤੀ ਦੀ ਇੰਪੋਰਟੈਂਸ ਹੈ। ਦੋਸਤੀ ਇੱਕ ਬਹੁਤ ਹੀ ਮਹੱਤਵਪੂਰਨ ਰਿਸ਼ਤਾ ਹੈ, ਜੋ ਕਿ ਆਪਾਂ ਆਪਦੀ ਸੋਚ ਤੇ ਸਮਝ ਨਾਲ ਬਣਾਉਂਦੇ ਹਾਂ। ਯਾਰੀ ਦੋਸਤੀ ਉਦੋਂ ਪੈਂਦੀ ਹੈ ਜਦੋਂ ਅਗਲੇ ਦੇ ਵਿਚਾਰ ਆਪਣੇ ਵਿਚਾਰ ਨਾਲ ਮਿਲਦੇ ਜੁਲਦੇ ਹਨ, ਤਾਂ ਉਦੋਂ ਹੀ ਯਾਰੀ ਪੈਂਦੀ ਹੈ। ਤੇ ਯਾਰੀ ਅੱਜ ਕੱਲ੍ਹ ਜਿਨ੍ਹਾਂ ਨੇ ਵੀ ਇਹ ਯਾਰੀ ਦਾ ਰਿਸ਼ਤਾ ਅਪਣਾਇਆ ਹੈ, ਬਹੁਤ ਦਿਲੋਂ ਅਪਣਾਇਆ ਹੈ। ਇਹ ਸਭ ਤੋਂ ਇੱਕ ਬਹੁਤ ਵਧੀਆ ਰਿਸ਼ਤਾ ਹੈ, ਜੋ ਕਿ ਅੱਜ ਆਪਾਂ ਆਪਣੀ ਮਰਜ਼ੀ ਨਾਲ ਬਣਾਉਂਦੇ ਹਾਂ। ਭੈਣ ਭਰਾ ਇਹ ਤਾਂ ਆਪਣੇ ਆਪਾਂ ਇੱਕ ਰਿਸ਼ਤੇ ਵਿੱਚ ਹਨ, ਪਰ ਮੰਮੀ ਪਾਪਾ ਜਿਵੇਂ ਤੇ ਇਹ ਤਾਂ ਆਪਣੇ ਹੁੰਦੇ ਹਨ, ਪਰ ਜੋ ਯਾਰੀ ਹੈ, ਦੋਸਤੀ ਹੈ, ਉਹ ਦੋਸਤ ਆਪਾਂ ਆਪਣੇ ਆਪ ਹੀ ਬਣਾਉਂਦੇ ਹਾਂ ਤੇ ਅਗਲੇ ਦੀ ਸੋਚ ਮਿਲਣ ਨਾਲ ਹੀ ਦੋਸਤੀ ਬਣਦੀ ਹੈ। ਤੇ ਦੋਸਤੀ ਬਾਰੇ ਅੱਜ ਗੱਲ ਕਰਾਂਗੇ। ਤੇ ਦੋਸਤੀ ਜਿੱਦਾਂ ਕਿ ਇੱਕ ਇੰਟਰਵਿਊ ਅਮਨ ਔਜਲਾ ਦੀ ਇੰਟਰਵਿਊ ਵਿੱਚ ਅਬਦੁੱਲਾ ਜੱਟ ਆਪਣੀ ਗੱਲਾਂ ਜੋ ਕਿ ਦੱਸਦਾ ਆਪਣੀ ਯਾਰੀ, ਕਿ ਉਹਨੂੰ ਯਾਰੀ ਕਿੰਨੀ ਮਹਿੰਗੀ ਪਈ ਤੇ ਯਾਰੀ ਦੇ ਉਸਨੂੰ ਕੀ ਕੀ ਨੁਕਸਾਨ ਝੱਲਣੇ ਪਏ ਤੇ ਯਾਰੀ ਕਰਕੇ ਹੀ ਉਸਨੇ ਆਪਣਾ ਜੋ ਕਿ ਮਸ਼ਹੂਰ ਹੋਇਆ, ਫੇਮਸ ਹੋਇਆ। ਯਾਰੀ ਤੇ ਉਹ ਸ਼ਾਇਰੀ ਸੁਣਾਉਂਦਾ ਹੈ। ਇੰਸਟਾਗ੍ਰਾਮ ਤੇ ਉਹਦਾ ਚੈਨਲ ਅਬਦੁੱਲਾ ਜੱਟ ਹੈ ਤੇ ਉਹ ਇਹੋ ਸੈਡ ਸ਼ਾਇਰੀ ਇਸ ਲਈ ਕਿਉਂਕਿ ਆਪਣੇ ਉਹ ਦੋਸਤਾਂ ਨਾਲ ਵਰਤ ਕੇ, ਜੋ ਕਿ 8-8 ਸਾਲ ਦੀ ਯਾਰੀ ਨਿਭਾਉਣ ਤੋਂ ਬਾਅਦ ਉਹ ਧੋਖਾ ਕਰ ਜਾਂਦੇ ਹਨ। ਜਿਵੇਂ ਕਿ ਦੱਸਿਆ ਗਿਆ ਹੈ ਅਮਨ ਔਜਲਾ ਦੀ ਇੰਟਰਵਿਊ ਵਿੱਚ, ਤੁਸੀਂ ਦੇਖ ਸਕਦੇ ਜੋ ਯੂਟਿਊਬ ਤੇ। ਇਹ ਕਿਉਂ ਯਾਰੀ ਵਿੱਚ ਫਿੱਕ ਪੈਂਦੀ ਹੈ? ਜਦੋਂ ਪੈਸਾ ਜਾਂ ਕੁਝ ਹੋਰ ਚੀਜ਼ ਮਿਲ ਜਾਂਦੀ ਹੈ ਜੋ ਚਾਹੀਦੀ ਹੁੰਦੀ ਹੈ। ਕਈ ਮਤਲਬ ਦੀ ਯਾਰੀ ਅਪਣਾਉਂਦੇ ਹਨ ਤੇ ਕਈ ਦਿਲੋਂ ਅਪਣਾਉਂਦੇ ਹਨ। ਹਾਂਜੀ, ਯਾਰੀ ਚੌਧਰੀ ਵੀ ਇੱਕ ਉਹਦਾ ਯਾਰ ਹੈ ਅਬਦੁੱਲਾ ਜੱਟ, ਜੋ ਕਿ ਪਾਕਿਸਤਾਨ ਤੋਂ ਵੀਡੀਓ ਬਣਾਉਂਦੇ ਹਨ ਤੇ ਉਹ ਐਵੇਂ ਕਹਿੰਦਾ, "ਓ ਚੌਧਰੀ, ਇੰਜ ਹੀ ਨਹੀਂ ਕਹਿ ਗਏ ਸਿਆਣੇ, ਮਾੜੇ ਦੀ ਮਰ ਗਈ ਮਾਂ ਤੇ ਕੋਈ ਨਹੀਂ ਲੈਂਦਾ ਨਾਂ, ਤੇ ਤਕੜਿਆਂ ਦਾ ਮਰ ਗਿਆ ਕੁੱਤਾ, ਸਾਰਾ ਪਿੰਡ ਹੀ ਨਾ ਸੁੱਤਾ।" ਉਹ ਇਸ ਤਰ੍ਹਾਂ ਦੀਆਂ ਜੋ ਸ਼ਾਇਰੀਆਂ ਬੋਲਦੇ ਹਨ, ਤੁਸੀਂ ਵੇਖ ਸਕਦੇ ਹੋ ਇੰਟਰਵਿਊ ਵਿੱਚ। ਬਟ ਉਹਦੇ ਨਾਲ ਜੋ ਹੋਇਆ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨਾਲ ਵੀ ਦੋਸਤੀ ਵਿੱਚ ਫਿੱਕ ਪਵੇ, ਪਰ ਦੋਸਤੀ ਨੂੰ ਕਾਇਮ ਹੀ ਰੱਖਣਾ ਇੱਕ ਬਹੁਤ ਵਧੀਆ ਗੱਲ ਹੈ, ਜੋ ਕਿ ਯਾਰੀ ਆਪਾਂ ਆਪਣੀ ਸੋਚ ਨਾਲ ਤੇ ਸਮਝ ਨਾਲ ਇੱਕ ਦੂਜੇ ਦੇ ਵਿਚਾਰ ਮਿਲਣ ਨਾਲ ਹੀ ਲਾਉਂਦੇ ਹਾਂ। ਤੇ ਯਾਰੀ ਲਈ ਇਹ ਕੁਛ ਲਾਈਨਾਂ ਸੀ ਤੇ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਸ਼ੇਅਰ ਲਾਈਕ ਵੀ ਕਰ ਦੇਣਾ।
Thank you, ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।